ਇੱਕ ਖੁੱਲ੍ਹੀ ਖੁੱਲ੍ਹੀ ਕਵਿਤਾ ਕਹਿ ਰਿਹਾ ਜੀ, ਦੇਸ਼ ਭਗਤੀ ਦੀ ਪਹਿਲੀ ਵਾਰ ਲਿਖੀ। ਭਾਰਤ ਦੇਸ਼ ਨਾਲ ਮੈਨੂੰ ਪਿਆਰ ਹੈ, ਭਾਰਤ ਦੇਸ਼ ਨਾਲ ਮੈਨੂੰ ਪਿਆਰ ਹੈ, ਮੇਰਾ ਵਸਦਾ ਇੱਥੇ ਸੁਖੀ ਸੰਸਾਰ ਹੈ। ਭਾਰਤ ਦੇਸ਼ ਨਾਲ ਮੈਨੂੰ ਪਿਆਰ ਹੈ। ਸੰਤ ਮਹਾਪੁਰਸ਼ ਪੀਰ ਸੰਨਿਆਸੀ ਜੋਗੀ, ਸੰਤ ਮਹਾਪੁਰਸ਼ ਪੀਰ ਸੰਨਿਆਸੀ ਜੋਗੀ, ਜਨਮੇ ਇਸ ਧਰਤ ਤੇ ਕਈ ਅਵਤਾਰ ਹੈ। ਭਾਰਤ ਦੇਸ਼ ਨਾਲ ਮੈਨੂੰ ਪਿਆਰ ਹੈ। ਚੱਕ ਮਿੱਟੀ ਇਸ ਦੀ, ਚੱਕ ਮਿੱਟੀ ਇਸ ਦੀ ਲਾਵਾਂ ਨਾਲ ਮੱਥੇ, ਚੱਕ ਮਿੱਟੀ ਇਸ ਦੀ ਲਾਵਾਂ ਨਾਲ ਮੱਥੇ, ਮਹਿਮਾ ਮਿੱਟੀ ਦੀ ਅਪਰੰਪਾਰ ਹੈ। ਭਾਰਤ ਦੇਸ਼ ਨਾਲ ਮੈਨੂੰ ਪਿਆਰ ਹੈ। ਭਾਰਤ ਦੇਸ਼ ਮੇਰਾ ਮਹਾਨ ਹੈ ਧਰਤ ਤੇ, ਭਾਰਤ ਦੇਸ਼ ਮੇਰਾ ਮਹਾਨ ਹੈ ਧਰਤ ਤੇ, ਮੇਰਾ ਇੱਥੇ ਹੀ ਵਸਦਾ ਘਰ-ਬਾਰ ਹੈ। ਭਾਰਤ ਦੇਸ਼ ਨਾਲ ਮੈਨੂੰ ਪਿਆਰ ਹੈ। ਊਧਮ, ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਜਾਨਾਂ ਦਿੱਤੀਆਂ ਹੱਸ ਕੇ ਦੇਸ਼ ਤੋਂ ਵਾਰ ਹੈ। ਭਾਰਤ ਦੇਸ਼ ਨਾਲ ਮੈਨੂੰ ਪਿਆਰ ਹੈ। ਢਿੱਡ ਨੂੰ ਰੋਟੀ, ਢਿੱਡ ਨੂੰ ਰੋਟੀ, ਤਨ ਨੂੰ ਕੱਪੜਾ, ਹੋਵੇ ਸਿਰ ਤੇ ਛੱਤ। ਢਿੱਡ ਨੂੰ ਰੋਟੀ, ਤਨ ਨੂੰ ਕੱਪੜਾ, ਹੋਵੇ ਸਿਰ ਤੇ ਛੱਤ, ਸੁੱਖਾਂ ਸੁੱਖ ਦਾ ਇਹੋ ਰਾਜ ਵਾਰ-ਵਾਰ ਹਰ ਵਾਰ ਹੈ। ਭਾਰਤ ਦੇਸ਼ ਨੂੰ, ਭਾਰਤ ਦੇਸ਼ ਨਾਲ ਮੈਨੂੰ ਪਿਆਰ ਹੈ। ਸੁਖੀ ਵਸੇ, ਸੁਖੀ ਵਸੇ ਮੇਰੇ ਦੇਸ਼ ਦੀ ਜਨਤਾ ਸਾਰੀ, ਸੁਖੀ ਵਸੇ ਮੇਰੇ ਦੇਸ਼ ਦੀ ਜਨਤਾ ਸਾਰੀ, ਮੰਗ ਹੋਰ ਨਾ ਕੋਈ ਤੇਰੇ ਅੱਗੋਂ ਮੇਰੀ ਕਰਤਾਰ ਹੈ। ਭਾਰਤ ਦੇਸ਼ ਨਾਲ ਮੈਨੂੰ ਪਿਆਰ ਹੈ, ਮੇਰਾ ਵਸਦਾ ਇੱਥੇ ਸੁਖੀ ਸੰਸਾਰ ਹੈ, ਮੇਰਾ ਵਸਦਾ ਇੱਥੇ ਸੁਖੀ ਸੰਸਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।